ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸ੍ਰੀ ਗੁਰੂ ਅੰਗਦ ਦੇਵ ਜੀ ਲਈ ਜਲ ਲੈ ਕੇ ਆਉਂਦੇ ਇੱਕ ਸਵੇਰੇ ਜਦ ਸ੍ਰੀ ਗੁਰੂ ਅਮਰਦਾਸ ਜੀ ਇੱਕ ਕਿੱਲੇ ਤੋਂ ਠੇਡਾ ਖਾ ਗਏ, ਜਲਾਹੇ ਨੇ ਪੁੱਛਿਆ, ਇੰਨਾ ਵੇਲੇ ਸਿਰ ਕੌਣ ਹੋ ਸਕਦਾ ਹੈ? ਜਲਾਹੀ ਨੇ ਕਿਹਾ, ਇਹ ਅਮਰੂ ਨਥਾਵਾਂ ਹੋ ਸਕਦਾ ਹੈ। ਗੁਰੂ ਅਮਰਦਾਸ ਜੀ ਨੇ ਕਿਹਾ, ਝੱਲੀਏ, ਮੈਂ ਨਥਾਵਾਂ ਨਹੀਂ, ਹੁਣ ਤਾਂ ਮੈਨੂੰ ਗੁਰੂ ਨੇ ਥਾਂ ਬਖਸ਼ ਦਿੱਤੀ ਹੈ। ਜਦ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਜਲਾਹੀ ਦੀ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਸ੍ਰੀ ਗੁਰੂ ਅਮਰਦਾਸ ਜੀ ਨੂੰ 12 ਵਰ ਦਿੰਦੇ ਹੋਏ ਆਖਿਆ, ਤੁਸੀਂ ਨਿਮਾਣਿਆਂ ਦੇ ਮਾਣ ਹੋ, ਨਿਤਾਣਿਆਂ ਦੇ ਤਾਣ ਹੋ, ਨਿਓਟਿਆਂ ਦੀ ਓਟ ਹੋ, ਨਿਥਾਵਿਆਂ ਦੇ ਥਾਂ ਹੋ, ਨਿਆਸਰਿਆਂ ਦੇ ਆਸਰਾ ਹੋ, ਨਿਧਰਿਆਂ ਦੀ ਧਿਰ ਹੋ, ਧੀਰਾਂ ਦੇ ਧੀਰ ਹੋ, ਪੀਰਾਂ ਦੇ ਪੀਰ ਹੋ, ਦਿਹਾਲ ਵਿਹੋੜ ਹੋ, ਬੰਦੀ ਛੋੜ ਹੋ, ਭੰਨਣ ਘੜਨ ਸਮਰੱਥ ਹੋ, ਸਭ ਜੀਵ ਤੁਹਾਡੇ ਹੱਥ ਹੋ। ਇਹ 12 ਵਰ ਦੇ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਸ੍ਰੀ ਗੁਰੂ ਅਮਰਦਾਸ ਜੀ ਨੂੰ ਨਵਾਜਿਆ ਸੀ। ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈ। ਸਮੁੱਚੀ ਸੰਗਤ ਨੂੰ ਸ੍ਰੀ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।